ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਣਾ ਚਾਕਲੇਟ ਕਾਟਨ ਦੇ ਵਿੱਚ ਸੂਟ ਹੋਏਗਾ ਜੀ। ਬਹੁਤ ਸੋਹਣਾ ਜਿਹੜਾ ਮਸ਼ੀਨ ਵਰਕ ਦਾ ਕੰਮ ਕੀਤਾ ਘੇਰੇ ਚਾਕ ਤੇ। ਇਹਦੇ ਵਿੱਚ ਆਪਣੇ ਕੋਲ ਤਿੰਨ ਪੀਸ ਅਵੇਲੇਬਲ ਆ। ਬਾਕੀ ਅਗਰ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਜਾਂ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਡਿਜ਼ਾਈਨ ਰੈਡੀ, ਤਾਂ ਤੁਸੀਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਨੈਕਸਟ ਆ ਕਾਟਨ ਦੇ ਸੂਟ ਲੈ ਕੇ ਆਏ ਆਪਾਂ, ਕਾਟਨ ਦੇ ਦੁਪੱਟਿਆਂ ਦੇ ਨਾਲ ਹੋਣਗੇ। ਪ੍ਰਾਈਸ ਇਹਨਾਂ ਦਾ ਬਹੁਤ ਹੀ ਰੀਜ਼ਨੇਬਲ ਹੋਏਗਾ, ਠੀਕ ਹੈ ਜੀ। ਬਹੁਤ ਘੱਟ ਪ੍ਰਾਈਸ 'ਚ ਤੁਹਾਨੂੰ ਸੂਟ ਮਿਲਣਗੇ। ਇੰਨੇ ਪ੍ਰਾਈਸ 'ਚ ਤਾਂ ਤੁਹਾਨੂੰ ਜਿਹੜਾ ਦੁਪੱਟੇ ਨਾਲ ਕਦੇ ਵੀ ਕਿਤੋਂ ਵੀ ਸੂਟ ਨਹੀਂ ਮਿਲੇਗਾ ਜਿੰਨੇ 'ਚ ਆਪਾਂ ਤੁਹਾਨੂੰ ਦਵਾਂਗੇ, ਠੀਕ ਹੈ ਜੀ। ਜਸਟ ਇਹ ਸਾਢੇ ਚਾਰ ਚਾਰ ਸੌ ਰੁਪਏ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ ਜੀ। ਵਿਦ ਦੁਪੱਟਾ ਹੋਏਗਾ ਕਾਟਨ ਦਾ ਤੇ ਨਾਲ ਕੁਛ ਨਾ ਕੁਛ ਨੈਕ ਤੇ ਕੀਤਾ ਹੋਏਗਾ ਵਰਕ। ਚੈੱਕ ਕਰੀ ਚਲੋ, ਕਾਫੀ ਕਲਰ ਕਲੈਕਸ਼ਨ ਹੈਗੀ ਆ ਇਹਨਾਂ ਦੇ। ਬਾਟਮ ਤੇ ਵਰਕ ਵਾਲੇ ਆ ਗਏ ਜੀ, ਠੀਕ ਹੈ ਜੀ। ਕੁਛ ਪ੍ਰਿੰਟ ਬਾਟਮ ਵਾਲੇ ਵੀ ਆ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਵੀ ਨੈਕ ਵਾਲੇ ਦੋ ਪੀਸ ਅਵੇਲੇਬਲ ਹੈ। ਨੈਕਸਟ ਆ ਬਹੁਤ ਸੋਹਣੇ ਹੈਗੇ ਆ ਜੀ, ਜਿਨ੍ਹਾਂ ਨਾਲ ਬਹੁਤ ਸੋਹਣੇ ਸੋਹਣੇ ਨਾਲ ਦੁਪੱਟੇ ਆ ਤੇ ਸਮਰ ਕਲੈਕਸ਼ਨ ਦੇ ਲਈ ਬਹੁਤ ਵਧੀਆ ਰਹਿਣ ਵਾਲੇ ਆ। ਨੈਕਸਟ ਆਹ ਵਾਲੇ ਆਪਣੇ ਕੋਲ ਵਿਦਆਊਟ ਦੁਪੱਟਾ ਹੋਣਗੇ, ਘੇਰੇ ਤੇ ਥੋੜ੍ਹਾ ਕੁਛ ਨਾ ਕੁਛ ਵਰਕ ਕੀਤਾ ਹੋਏਗਾ। ਬਾਕੀ ਜੀ ਇਹ ਆਲ ਓਵਰ ਹੋਏਗਾ ਸੂਟ, ਠੀਕ ਹੈ ਜੀ। ਵਿਦਆਊਟ ਦੁਪੱਟਾ ਹੋਏਗਾ। ਜਿਨ੍ਹਾਂ ਭੈਣਾਂ ਕੋਲ ਤੁਹਾਡੇ ਕੋਲ ਦੁਪੱਟੇ ਹੈਗੇ ਆ ਕੁਛ, ਤਾਂ ਤੁਸੀਂ ਉਹਦੇ ਨਾਲ ਮੈਚ ਕਰਦਾ ਜਿਹੜਾ ਸੂਟ ਬਾਏ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਦੁਪੱਟਾ ਲੈਣ ਦੀ ਵੀ ਅਲੱਗ ਤੋਂ ਲੋੜ ਨਹੀਂ ਪਏਗੀ, ਠੀਕ ਹੈ ਜੀ। ਇਹਨਾਂ ਦੀ ਸਭ ਤੋਂ ਸਪੈਸ਼ਲ ਜਿਹੜੀ ਹੋਰ ਵੀ ਸਪੈਸ਼ਲ ਆਫਰ ਆਪਾਂ ਲਾਈ ਹੈ, ਕੀ ਲਾਈ ਹੈ ਕਿ ਸ਼ਿਪਿੰਗ ਜਿਹੜੀ ਇਹਨਾਂ ਦੀ ਫ੍ਰੀ ਰਹੇਗੀ। ਆਲ ਓਵਰ ਪੰਜਾਬ ਆਪਣੀ ਸ਼ਿਪਿੰਗ ਆ ਫ੍ਰੀ ਹੋਏਗੀ ਜੀ। ਨੈਕਸਟ ਆ ਬਾਟਮ ਨਾਲ ਵਰਕ ਵਾਲੇ ਆ ਗਏ। ਇਹਦੇ ਵਿੱਚ ਵੀ ਦਸ ਤੋਂ ਪੰਦਰਾਂ ਰੰਗ ਅਵੇਲੇਬਲ ਹੈ ਜੀ। ਇਹਨਾਂ ਦਾ ਪ੍ਰਾਈਸ ਜਿਹੜਾ ਡਿਫਰੈਂਟ ਹੋਏਗਾ। ਨੈਕਸਟ ਜੋਰਜੱਟ ਦੇ ਵਿੱਚ ਆ ਗਏ ਜੀ। ਇਹਦੇ ਵਿੱਚ ਵੀ ਕਾਫੀ ਹੈਗੇ ਆ ਡਿਜ਼ਾਈਨ, ਸੱਤ ਤੋਂ ਅੱਠ ਡਿਜ਼ਾਈਨ ਹੈਗੇ ਆ ਜੀ, ਠੀਕ ਹੈ ਜੀ। ਉਹ ਨੈਕ ਵਾਲੇ ਸੀ, ਆ ਘੇਰੇ ਵਾਲੇ ਡਿਜ਼ਾਈਨ ਆ ਗਏ। ਨੈਕਸਟ ਆ ਕਾਟਨ ਦੇ ਫਿਰ ਸਟਾਰਟ ਹੋ ਗਏ ਜੀ, ਪਿਓਰ ਕਾਟਨ ਦੇ ਵਿੱਚ ਹੋਣਗੇ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆ ਸੂਟ ਬਣੇ ਹੋਏ ਆ, ਬਹੁਤ ਸੋਹਣੇ ਸੋਹਣੇ ਲੈਸ਼ਿਸ ਵਗੈਰਾ ਲਗਾ ਕੇ ਸੂਟ ਰੈਡੀ ਕੀਤੇ ਹੋਏ ਆ। ਦੁਪੱਟੇ ਜਿਹੜੇ ਉਸ ਤੋਂ ਵੀ ਖੂਬਸੂਰਤ ਬਣੇ ਹੋਏ ਆ ਜੀ। ਹਰੇਕ ਏਜ ਗਰੁੱਪ ਦੇ ਲਈ ਵਾਲੇ ਸੂਟ ਹੈਗੇ ਆ, ਚਾਹੇ ਪੰਜਾਹ ਵਾਲੇ ਲੈ ਲੈਣ, ਚਾਲੀ ਵਾਲੇ ਲੈ ਲੈਣ, ਸੱਠ ਵਾਲੇ ਲੈ ਲੈਣ, ਚਾਹੇ ਵੀਹ ਤੀਹ ਵਾਲੀਆਂ ਜਿਹੜੀਆਂ ਭੈਣਾਂ ਬਾਏ ਕਰ ਲੈਣ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਰੀਜ਼ਨੇਬਲ ਪ੍ਰਾਈਸ ਤੇ, ਤੁਸੀਂ ਆਪਣੇ ਕੋਲੋਂ ਪ੍ਰੋਪਰ ਸਟਿਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਚਿਕਨ ਵਰਕ ਦੇ ਨਾਲ ਸੂਟ ਆ ਗਏ ਜੀ। ਬਾਟਮ ਤੇ ਚਿਕਨ ਵਰਕ ਕੀਤਾ ਹੋਏਗਾ, ਓਵਰ ਚਿਕਨ ਵਰਕ ਵਾਲੇ ਆ ਗਏ ਜੀ। ਅਗਰ ਤੁਸੀਂ ਇਹਦਾ ਕੋਈ ਪਲਾਜੋ ਸਟਿਚ ਕਰਾਉਣਾ, ਪਲਾਜੋ ਵੀ ਕਰਾ ਸਕਦੇ ਹੋ। ਅਗਰ ਤੁਸੀਂ ਇਹਦੀ ਬਾਟਮ ਸਟ੍ਰੇਟ ਬਾਟਮ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਟ੍ਰੇਟ ਬਾਟਮ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਇਹ ਕੰਟਰਾਸਟ ਹੋਣਗੇ। ਸ਼ਰਟ ਇਹਨਾਂ ਦੇ ਪ੍ਰਿੰਟਡ 'ਚ ਹੋਏਗੀ, ਨਾਲ ਬਾਟਮ ਹੋਏਗੀ ਪਲੇਨ। ਵਾਈਟ ਐਂਡ ਪਿੰਕ ਵਿੱਚ ਹੈਗੇ ਜੀ ਕਲਰ।
ਨੈਕਸਟ ਆ ਕਾਟਨ ਦੇ ਜੀ ਸੂਟ। ਨੈਕਸਟ ਆ ਦੁਪੱਟਿਆਂ ਦੇ ਨਾਲ ਆ ਗਏ, ਜਿਨ੍ਹਾਂ ਨਾਲ ਸਭ ਦੇ ਆਫ ਵਾਈਟ ਬਾਟਮ ਰਹੇਗੀ ਤੇ ਨਾਲ ਜਿਹੜੇ ਬਲੈਕ ਕਲਰ ਦੇ ਵਿੱਚ ਆਹ ਪ੍ਰਿੰਟ ਅਲੱਗ-ਅਲੱਗ ਹੋਣਗੇ। ਕੁਛ ਭੈਣਾਂ ਜਿਹੜੀਆਂ ਜਿਨ੍ਹਾਂ ਦਾ ਫੇਵਰੇਟ ਕਲਰ ਬਲੈਕ ਹੁੰਦਾ ਆ, ਉਹ ਇਹਨਾਂ ਵਿੱਚੋਂ ਪ੍ਰਿੰਟ ਚੈੱਕ ਕਰ ਸਕਦੀਆਂ ਜੀ। ਨੈਕਸਟ ਆ ਬਾਟਮ ਦੇ ਨਾਲ ਫਿਰ ਵਰਕ ਆ ਗਿਆ ਜੀ। ਚਿਕਨ ਦੀ ਬਾਟਮ ਹੀ ਹੋਏਗੀ ਜਿਹਤੇ ਵਰਕ ਕੀਤਾ ਹੋਏਗਾ। ਇਹਦੇ ਵਿੱਚ ਤੁਹਾਡੇ ਕੋਲ ਦੋਨੋਂ ਆਫਰ ਹੈਗੀ। ਅਗਰ ਤੁਸੀਂ ਪਲਾਜੋ ਸਟਿਚ ਕਰਾਉਣਾ, ਪਲਾਜੋ ਵੀ ਕਰਾ ਸਕਦੇ ਹੋ। ਅਗਰ ਤੁਸੀਂ ਇਹਦਾ ਸਟ੍ਰੇਟ ਬਾਟਮ ਬਣਾਉਣੀ ਹੈ ਤਾਂ ਬਾਟਮ ਵੀ ਬਣਵਾ ਸਕਦੇ ਹੋ ਜੀ। ਚੈੱਕ ਕਰੀ ਚਲੋ, ਕਾਫੀ ਕਲਰ ਕਲੈਕਸ਼ਨ ਹੈਗੀ ਹੈ ਆਪਣੇ ਕੋਲ, ਕਾਫੀ ਵੈਰਾਈਟੀ ਹੈਗੀ ਹੈ ਜੀ, ਬਹੁਤ ਵੈਰਾਈਟੀ ਹੈ। ਜਿੱਦਾਂ ਦਾ ਤੁਸੀਂ ਸੂਟ ਚਾਹੋਗੇ, ਜਿੰਨੀ ਰੇਂਜ ਚਾਹੋਗੇ, ਘੱਟ ਤੋਂ ਘੱਟ ਲੈ ਕੇ ਵੱਧ ਤੋਂ ਵੱਧ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਆ। ਤਿੰਨ ਸੌ ਤੋਂ ਸ਼ੁਰੂ ਹੋ ਜਾਂਦੇ ਆ ਜੀ, ਠੀਕ ਹੈ ਜੀ। ਵੱਧ ਤੋਂ ਵੱਧ ਜਿੰਨੀ ਵੀ ਤੁਸੀਂ ਰੇਂਜ ਚਾਹੁੰਦੇ ਆ, ਉੱਪਰ ਤੱਕ ਜਾ ਸਕਦੇ ਹੋ, ਠੀਕ ਹੈ ਜੀ। ਜਿੰਨੀ ਵੀ ਤੁਹਾਡੀ ਹੈਗੀ ਹੈ ਬਜਟ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਬਾਏ ਕਰ ਸਕਦੇ ਹੋ, ਸਾਨੂੰ ਦੱਸ ਸਕਦੇ ਹੋ, ਤੁਹਾਨੂੰ ਉਸ ਅਕੋਰਡਿੰਗ ਦੇ ਬਜਟ ਦੇ ਤੁਹਾਡੇ ਅਕੋਰਡਿੰਗ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ ਜੀ। ਕਿਉਂਕਿ ਆਪਣੇ ਕੋਲ ਕਾਫੀ ਕਲੈਕਸ਼ਨ ਹੈਗੀ, ਵੈਰਾਈਟੀ ਬਹੁਤ ਹੈਗੀ ਹੈ। ਜਿੱਦਾਂ ਦਾ ਤੁਸੀਂ ਚਾਹੋਗੇ, ਤੁਹਾਨੂੰ ਉੱਦਾਂ ਦਾ ਹੀ ਸੂਟ ਮਿਲ ਜਾਏਗਾ ਜੀ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ ਸੂਟ। ਅਗਰ ਇਹ ਵਾਲੇ ਡਿਜ਼ਾਈਨ ਤੁਸੀਂ ਕੋਈ ਲਾਈਕ ਕਰਦੇ ਆ, ਸਾਡੇ ਡਿਜ਼ਾਈਨ ਦੇਖਦੇ ਆ, ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਤਾਂ ਵੀ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਮਸ਼ੀਨ ਵਰਕ ਆਪਣੇ ਕੋਲ ਅਵੇਲੇਬਲ ਆ, ਹੈਂਡ ਵਰਕ ਅਵੇਲੇਬਲ ਆ, ਠੀਕ ਹੈ ਜੀ, ਆਰੀ ਵਰਕ ਅਵੇਲੇਬਲ ਆ। ਅਗਰ ਤੁਸੀਂ ਕੋਈ ਵੀ ਵਰਕ ਕਰਵਾਉਣਾ ਆ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਆਪਾਂ ਵਰਕ ਵੀ ਬਕਾਇਦਾ ਕਰਕੇ ਦਿੰਦੇ ਹਾਂ, ਠੀਕ ਹੈ ਜੀ। ਤੁਸੀਂ ਕੋਈ ਹੈਂਡ ਵਰਕ ਕਰਵਾਉਣਾ ਚਾਹੁੰਦੇ ਆ, ਕੋਈ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ, ਤੁਹਾਨੂੰ ਕੋਈ ਆਪਣਾ ਡਿਜ਼ਾਈਨ ਹੈਗਾ ਤੁਹਾਡੇ ਕੋਲ, ਜਾਂ ਤੁਸੀਂ ਸਾਡਾ ਕੋਈ ਡਿਜ਼ਾਈਨ ਲਾਈਕ ਕਰਦੇ ਆ, ਠੀਕ ਹੈ ਜੀ। ਆਪਣੇ ਕੋਲ ਹੈਂਡ ਵਰਕ ਦੇ ਵੀ ਕਾਫੀ ਡਿਜ਼ਾਈਨ ਹੈਗੇ, ਤੁਸੀਂ ਪੁਰਾਣੀ ਵੀਡੀਓਜ਼ ਆਪਣੀ ਦੇਖ ਸਕਦੇ ਹੋ। ਹੁਣ ਸਮਰ ਕਲੈਕਸ਼ਨ ਆ ਰਹੀ ਕਰਕੇ ਆਪਾਂ ਸਮਰ ਦੇ ਲੈ ਕੇ ਆ ਰਹੇ ਹਾਂ, ਠੀਕ ਹੈ ਜੀ। ਉਹਨਾਂ ਵਿੱਚ ਤੁਸੀਂ ਹੈਂਡ ਵਰਕ ਦਾ ਦੇਖ ਸਕਦੇ ਹੋ ਡਿਜ਼ਾਈਨ, ਆਪਣੇ ਕੋਲ ਵੀ ਕਾਫੀ ਆ। ਅਗਰ ਤੁਸੀਂ ਆਪਣਾ ਕੋਈ ਲਾਈਕ ਕਰਦੇ ਆ ਤਾਂ ਤੁਹਾਡੇ ਕੋਲ ਹੈਗਾ, ਤੁਸੀਂ ਵੀ ਸੈਂਡ ਕਰ ਸਕਦੇ ਹੋ। ਬਾਕੀ ਜੀ ਮਸ਼ੀਨ ਵਰਕ ਦੇ ਸੂਟ ਵੀ ਆਪਾਂ ਪਾਈਦੇ ਆ, ਉਹਨਾਂ ਵਿੱਚੋਂ ਤੁਹਾਨੂੰ ਕੋਈ ਮਸ਼ੀਨ ਵਰਕ ਕਰਵਾਉਣਾ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ ਜੀ। ਨੈਕਸਟ ਆ ਕਰੇਪ ਦੇ ਸੂਟ ਸੀਗੇ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।